ਅਸੀਂ ਬਹੁਤ ਹੀ ਧੰਨਵਾਦੀ ਆ ਜੀ ਮਾਨ ਸਰਕਾਰ ਦੇ ਜਿਨ੍ਹਾਂ ਨੇ ਸਾਡੇ ਅਮਰਗੜ ਨੂੰ ਇੱਕ ਬਹੁਤ ਹੀ ਸੋਹਣਾ ਕੰਪਲੈਕਸ ਤਿਆਰ ਕਰਕੇ ਦਿੱਤਾ ਹੈ ਜੋ ਅੱਗੇ ਅਸੀਂ ਮਰੇ ਕੋਟਲਾ ਪਹੁੰਚਦੇ ਸੀਗੇ ਉੱਥੇ ਅਲੱਗ-ਅਲੱਗ ਦਫ਼ਤਰ ਸੀਗੇ ਕਦੇ ਕਿਸੇ ਦਫ਼ਤਰ ਜਾਣਾ ਪੈਂਦਾ ਸੀ ਕਦੇ ਕਿਸੇ ਦਫ਼ਤਰ ਜਾਣਾ ਪੈਂਦਾ ਸੀ ਤੇ ਉਹ ਅਸੀਂ ਹੁਣ ਇੱਕ ਜਗ੍ਹਾ ਤੇ ਹੀ ਸਾਰਾ ਕੰਪਲੀਟ ਕਰ ਲਿਆ ਕਰਾਂਗੇ ਤਾਂ ਸਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਪੈਣੀ ਸਾਨੂੰ ਬਹੁਤ ਖੁਸ਼ੀ ਹੋਈ ਹੈ ਵੀ ਜਿਹੜਾ ਇਹ ਕੰਪਲੈਕਸ ਬਣਿਆ ਹੈ ਮਲਟੀ ਕੰਪਲੈਕਸ ਹੈ ਡਿਜੀਟਲ ਹੈ ਆਧੁਨਿਕ ਤਰੀਕੇ ਨਾਲ ਬਣਿਆ ਹੈ ਤੇ ਸਾਨੂੰ ਇੱਥੇ ਭੀੜ ਭੜਕੇ ਚ ਖੜਨ ਦੀ ਲੋੜ ਨਹੀਂ ਐਨੀ ਸੌਖਤਾ ਹੈ ਸਭ ਕੁਝ ਆਨਲਾਈਨ ਤੁਸੀਂ ਫਰਦ ਕਰੇ ਬੈਠੇ ਵੀ ਕਰ ਸਕਦੇ ਹੋ ਰਜਿਸਟਰੀ ਤੁਸੀਂ ਆਪ ਵੀ ਲਿਖ ਸਕਦੇ ਹੋ ਔਰ ਤੁਹਾਨੂੰ ਟਾਈਮ ਮਿਲੂਗਾ ਕਿ ਐਨੀ ਤਰੀਕ ਨੂੰ ਐਨੇ ਵਜ ਕੇ ਐਨੇ ਮਿੰਟ ਤੇ ਆ ਜਿਓ ਸਾਡੀ ਰਜਿਸਟਰੀ ਰੂਮ ਵੀ ਸਾਡੇ ਹਲਕੇ ਦੀ ਬਹੁਤ ਦੇਰ ਤੋਂ ਨਾਲ ਸੀਗੀ ਜੋ ਕਿ ਬਹੁਤ ਸਾਲਾਂ ਬਾਅਦ ਸੀਐਮ ਸਾਹਿਬ ਜੀ ਦੇ ਬਦਲਾਅ ਇੱਥੇ ਸਾਨੂੰ ਤਸੀਲ ਕੰਪਲੈਕਸ ਬਣ ਕੇ ਤਿਆਰ ਹੋਇਆ ਮਾਨ ਸਾਹਿਬ ਦਾ ਧੰਨਵਾਦ ਹੈ ਕੇਜਰੀਵਾਲ ਸਾਹਿਬ ਦਾ ਧੰਨਵਾਦ ਹੈ ਵੀ ਸਾਡੇ ਹਲਕੇ ਨੂੰ ਇਲਾਕੇ ਨੂੰ ਇੰਨੀ ਵਧੀਆ ਸਹੂਲਤ ਇੱਥੇ ਮਿਲ ਚੁੱਕੀ ਹੈ ਤਾਂ ਕਿ ਸਾਰੇ ਅਸੀਂ ਖਜਲ ਖੁਆਰੀ ਤੋਂ ਵੱਧ ਸਕੀਏ